ਦੋਸਤੋ, ਇੱਕ ਜਵਾਨ ਮੁੰਡਾ ਵਿਦੇਸ਼ ਵਿੱਚ ਡਾਕਟਰੀ ਦੀ ਪੜ੍ਹਾਈ ਕਰ ਰਿਹਾ ਸੀ। ਪੜ੍ਹਾਈ ਪੂਰੀ ਹੁੰਦਿਆਂ ਹੀ ਜਦੋਂ ਉਹ ਆਪਣੇ ਦੇਸ਼ ਵਾਪਸ ਪਰਤਿਆ ਤਾਂ ਇੱਕ ਵੱਡੇ ਹੋਟਲ ਵਿੱਚ ਖਾਣਾ ਖਾਣ ਗਿਆ। ਪਰ ਜਿਵੇਂ ਹੀ ਉਸਨੇ ਹੋਟਲ ਵਿੱਚ ਕਦਮ ਰੱਖਿਆ, ਉਸ ਦੀ ਨਜ਼ਰ ਇੱਕ ਬਜ਼ੁਰਗ ਔਰਤ ਤੇ ਪਈ ਜੋ ਹੋਟਲ ਦੇ ਫਰਸ਼ ਤੇ ਪੋਚਾ ਲਗਾ ਰਹੀ ਸੀ। ਉਸ ਔਰਤ ਦਾ ਚਿਹਰਾ, ਉਸ ਦੀਆਂ ਅੱਖਾਂ, ਉਸ ਦੀ ਸ਼ਕਲ, ਸਭ ਕੁਝ ਉਸ ਦੀ ਆਪਣੀ ਦਾਦੀ ਨਾਲ ਇੰਨਾ ਮਿਲਦਾ ਜੁਲਦਾ ਸੀ ਕਿ ਉਹ ਇੱਕ ਪਲ ਲਈ ਹੈਰਾਨ ਰਹਿ ਗਿਆ। ਜਦੋਂ ਨੇੜੇ ਜਾ ਕੇ ਗੌਰ ਨਾਲ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਕੰਬਦੀ ਆਵਾਜ਼ ਵਿੱਚ ਬੋਲਿਆ, "ਦਾਦੀ।" ਉਦੋਂ ਹੀ ਬਜ਼ੁਰਗ ਔਰਤ ਇੱਕਦਮ ਰੁਕ ਗਈ ਤੇ ਮੁੰਡੇ ਵੱਲ ਦੇਖਦਿਆਂ ਹੀ ਉਸਨੇ ਪੋਚਾ ਸੁੱਟ ਦਿੱਤਾ। ਉਹ ਲੜਖੜਾਂਦੇ ਕਦਮਾਂ ਨਾਲ ਉਸਦੇ ਕੋਲ ਆਈ ਤੇ ਉਸ ਮੁੰਡੇ ਨੂੰ ਆਪਣੀਆਂ ਬੁੱਢੀਆਂ ਬਾਹਾਂ ਵਿੱਚ ਭਰ ਲਿਆ। ਫਿਰ ਜ਼ੋਰ ਨਾਲ ਫੁੱਟ-ਫੁੱਟ ਕੇ ਰੋਣ ਲੱਗੀ, ਜਿਵੇਂ ਸਾਲਾਂ ਦਾ ਦਰਦ ਉਸ ਇੱਕ ਪਲ ਵਿੱਚ ਬਾਹਰ ਆ ਗਿਆ ਹੋਵੇ। ਮੁੰਡੇ ਦਾ ਦਿਲ ਵੀ ਚੀਕ ਉੱਠਿਆ, ਪਰ ਫਿਰ ਜੋ ਹੋਇਆ ਉਸ ਨੂੰ ਜਾਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਤਾਂ ਦੋਸਤੋ, ਅੱਜ ਦੇ ਸਮਾਜ ਦੀ ਇਹ ਇੱਕ ਕੌੜੀ ਸੱਚਾਈ ਹੈ ਜਿਸ ਨੂੰ ਲੋਕ ਅਕਸਰ ਭੁੱਲ ਜਾਂਦੇ ਨੇ। ਇੱਕ ਪੁੱਤਰ ਦਾ ਬਦਲਿਆ ਵਤੀਰਾ। ਇਹ ਸੱਚੀ ਕਹਾਣੀ ਰਾਜਸਥਾਨ ਦੇ ਕੋਟਾ ਜ਼ਿਲ੍ਹੇ ਦੀ ਹੈ, ਜਿੱਥੋਂ ਦੇ ਰਹਿਣ ਵਾਲੇ ਰਾਮ ਪ੍ਰਤਾਪ ਅਤੇ ਉਹਨਾਂ ਦੀ ਪਤਨੀ ਗਾਇਤਰੀ ਦੇਵੀ ਹੁਣ ਉਮਰ ਦੇ ਉਸ ਮੋੜ ਤੇ ਸਨ ਜਿੱਥੇ ਉਹਨਾਂ ਦੇ ਹੱਥ ਪੈਰ ਕੰਬਣ ਲੱਗ ਪਏ ਸਨ। ਅੱਖਾਂ ਦੀ ਰੋਸ਼ਨੀ ਹੌਲੀ-ਹੌਲੀ ਘਟ ਰਹੀ ਸੀ ਤੇ ਹਰ ਕਦਮ ਤੇ ਉਹਨਾਂ ਨੂੰ ਕਿਸੇ ਦੀ ਸਹਾਰੇ ਦੀ ਲੋੜ ਮਹਿਸੂਸ ਹੁੰਦੀ ਸੀ। ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਵਿਕਾਸ, ਨੂੰਹ ਮਮਤਾ ਅਤੇ ਇਕਲੌਤਾ ਪੋਤਾ ਸਚਿਨ ਵੀ ਰਹਿੰਦਾ ਸੀ। ਸਚਿਨ ਵਿਦੇਸ਼ ਵਿੱਚ ਡਾਕਟਰੀ ਦੀ ਪੜ੍ਹਾਈ ਕਰ ਰਿਹਾ ਸੀ। ਉਹ ਆਪਣੇ ਦਾਦਾ ਦਾਦੀ ਦਾ ਸਭ ਤੋਂ ਪਿਆਰਾ ਲਾਡਲਾ ਪੋਤਾ ਸੀ ਅਤੇ ਜਦੋਂ ਤੱਕ ਉਹ ਪਿੰਡ ਵਿੱਚ ਸੀ, ਇਸ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ। ਰਾਮ ਪ੍ਰਤਾਪ ਅਤੇ ਉਹਨਾਂ ਦੀ ਪਤਨੀ ਗਾਇਤਰੀ ਨੂੰ ਲੱਗਦਾ ਸੀ ਕਿ ਉਹਨਾਂ ਦੀ ਇਹ ਛੋਟੀ ਜਿਹੀ ਦੁਨੀਆ ਹਮੇਸ਼ਾ ਇੰਝ ਹੀ ਰਹੇਗੀ। ਵਕਤ ਨੇ ਪਲਟਾ ਮਾਰਿਆ ਅਤੇ ਜਿਵੇਂ ਹੀ ਸਚਿਨ ਵਿਦੇਸ਼ ਪੜ੍ਹਨ ਗਿਆ, ਇਸ ਘਰ ਵਿੱਚ ਸਭ ਕੁਝ ਬਦਲ ਗਿਆ। ਫਿਰ ਉਮਰ ਵਧਣ ਦੇ ਨਾਲ-ਨਾਲ ਉਹਨਾਂ ਦੀ ਤਾਕਤ ਘੱਟ ਹੋਣ ਲੱਗੀ, ਸਰੀਰ ਕਮਜ਼ੋਰ ਪੈਣ ਲੱਗਾ ਤੇ ਬਿਮਾਰੀਆਂ ਉਹਨਾਂ ਦੇ ਦਰਵਾਜ਼ੇ ਤੇ ਦਸਤਕ ਦੇਣ ਲੱਗੀਆਂ। ਕਦੇ ਰਾਮ ਪ੍ਰਤਾਪ ਜੀ ਦਾ ਬੀਪੀ ਵੱਧ ਜਾਂਦਾ ਤੇ ਕਦੇ ਉਹਨਾਂ ਦੀ ਪਤਨੀ ਗਾਇਤਰੀ ਨੂੰ ਸ਼ੂਗਰ ਦੀ ਸ਼ਿਕਾਇਤ ਹੋ ਜਾਂਦੀ। ਪਰ ਉਹਨਾਂ ਦੀ ਸਭ ਤੋਂ ਵੱਡੀ ਤਕਲੀਫ ਉਹਨਾਂ ਦੀ ਬਿਮਾਰੀ ਨਹੀਂ ਸੀ, ਬਲਕਿ ਉਹਨਾਂ ਦੇ ਆਪਣੇ ਬੇਟੇ ਤੇ ਨੂੰਹ ਦਾ ਵਤੀਰਾ ਸੀ, ਜੋ ਹੁਣ ਉਹਨਾਂ ਲਈ ਕਿਸੇ ਸਜ਼ਾ ਤੋਂ ਘੱਟ ਨਹੀਂ ਸੀ, ਕਿਉਂਕਿ ਉਹਨਾਂ ਦੇ ਬੇਟੇ ਵਿਕਾਸ ਨੂੰ ਹੁਣ ਆਪਣੇ ਬਿਮਾਰ ਮਾਤਾ-ਪਿਤਾ ਦੀ ਫਿਕਰ ਨਹੀਂ ਰਹਿੰਦੀ ਸੀ। ਉਹ ਦਿਨ ਰਾਤ ਆਪਣੇ ਕੰਮ ਵਿੱਚ ਡੁੱਬਿਆ ਰਹਿੰਦਾ ਸੀ ਤੇ ਉਹਨਾਂ ਦੀ ਨੂੰਹ ਮਮਤਾ ਨੂੰ ਬਸ ਆਪਣੇ ਸੁੱਖ ਤੇ ਆਰਾਮ ਨਾਲ ਮਤਲਬ ਸੀ। ਰਾਮ ਪ੍ਰਤਾਪ ਅਤੇ ਗਾਇਤਰੀ ਦੀ ਹਾਲਤ ਦੇਖ ਕੇ ਗੁਆਂਢੀਆਂ ਨੂੰ ਵੀ ਰੋਣਾ ਆ ਜਾਂਦਾ ਸੀ। ਇਹ ਦੋਵੇਂ ਬਜ਼ੁਰਗ ਆਪਣੇ ਹੀ ਘਰ ਵਿੱਚ ਪਰਾਏ ਹੋ ਗਏ ਸਨ। ਮਮਤਾ ਅਕਸਰ ਉਹਨਾਂ ਨੂੰ ਬਾਸੀ ਖਾਣਾ ਪਰੋਸ ਦਿੰਦੀ ਸੀ। ਸੋਚੋ ਜਰਾ, ਜਿਨ੍ਹਾਂ ਮਾਤਾ-ਪਿਤਾ ਨੇ ਆਪਣੇ ਬੱਚਿਆਂ ਲਈ ਆਪਣੀਆਂ ਨੀਂਦਾਂ ਕੁਰਬਾਨ ਕੀਤੀਆਂ ਹੋਣ, ਉਹਨਾਂ ਦਾ ਢਿੱਡ ਭਰਨ ਲਈ ਆਪਣੀ ਭੁੱਖ ਨੂੰ ਭੁਲਾ ਦਿੱਤਾ ਹੋਵੇ, ਅੱਜ ਉਹੀ ਮਾਤਾ-ਪਿਤਾ ਬਾਸੀ ਰੋਟੀਆਂ ਖਾਣ ਨੂੰ ਮਜਬੂਰ ਸਨ। ਰਾਮ ਪ੍ਰਤਾਪ ਦੀ ਇਸ ਦੀ ਸ਼ਿਕਾਇਤ ਆਪਣੇ ਬੇਟੇ ਵਿਕਾਸ ਤੋਂ ਕਰਦੇ ਨੇ ਤਾਂ ਵਿਕਾਸ ਉਲਟਾ ਉਹਨਾਂ ਤੇ ਹੀ ਭੜਕ ਜਾਂਦਾ ਹੈ। ਉਹ ਗੁੱਸੇ ਵਿੱਚ ਚੀਕਦਾ ਹੈ, "ਹੁਣ ਤੁਸੀਂ ਲੋਕ ਕੀ ਕੰਮ ਕਰਦੇ ਹੋ ਜੋ ਹਰ ਵਾਰ ਤਾਜ਼ਾ ਖਾਣਾ ਚਾਹੀਦਾ ਹੈ? ਜੋ ਮਿਲ ਰਿਹਾ ਹੈ ਉਹ ਚੁੱਪਚਾਪ ਉਸ ਨੂੰ ਖਾ ਲਿਆ ਕਰੋ। ਮੇਰੇ ਕੋਲ ਤੁਹਾਡੀਆਂ ਇਹਨਾਂ ਫਾਲਤੂ ਗੱਲਾਂ ਲਈ ਟਾਈਮ ਨਹੀਂ ਹੈ।" ਇਹ ਸੁਣ ਕੇ ਰਾਮ ਪ੍ਰਤਾਪ ਅਤੇ ਗਾਇਤਰੀ ਜੀ ਦਾ ਦਿਲ ਟੁੱਟ ਜਾਂਦਾ ਹੈ।
ਉਹ ਦੋਵੇਂ ਆਪਣੇ ਛੋਟੇ ਜਿਹੇ ਕਮਰੇ ਵਿੱਚ ਚਲੇ ਜਾਂਦੇ ਨੇ, ਦਰਵਾਜ਼ਾ ਬੰਦ ਕਰਦੇ ਨੇ ਤੇ ਇੱਕ ਦੂਜੇ ਦਾ ਹੱਥ ਫੜ ਕੇ ਫੁੱਟ-ਫੁੱਟ ਕੇ ਰੋਣ ਲੱਗ ਜਾਂਦੇ ਨੇ। ਉਹ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਦੇ ਨੇ, ਉਹ ਦਿਨ ਜਦੋਂ ਉਹਨਾਂ ਦਾ ਬੇਟਾ ਉਹਨਾਂ ਦੀ ਹਰ ਗੱਲ ਮੰਨਦਾ ਸੀ, ਜਦੋਂ ਘਰ ਵਿੱਚ ਪਿਆਰ ਤੇ ਸਨਮਾਨ ਦਾ ਮਾਹੌਲ ਸੀ, ਜਦੋਂ ਹਰ ਸ਼ਾਮ ਉਹਨਾਂ ਦੇ ਚਿਹਰੇ ਤੇ ਮੁਸਕਾਨ ਹੁੰਦੀ ਸੀ। ਪਰ ਹੁਣ ਉਹ ਸਭ ਕੁਝ ਇੱਕ ਸੁਪਨਾ ਬਣ ਕੇ ਰਹਿ ਗਿਆ ਸੀ। ਜਦੋਂ ਤੱਕ ਉਹਨਾਂ ਦਾ ਪੋਤਾ ਸਚਿਨ ਪਿੰਡ ਵਿੱਚ ਸੀ, ਉਦੋਂ ਤੱਕ ਰਾਮ ਪ੍ਰਤਾਪ ਤੇ ਗਾਇਤਰੀ ਦੀ ਜ਼ਿੰਦਗੀ ਵਿੱਚ ਥੋੜ੍ਹੀ ਜਿਹੀ ਰੋਸ਼ਨੀ ਬਾਕੀ ਸੀ। ਸਚਿਨ ਆਪਣੇ ਦਾਦਾ ਦਾਦੀ ਨਾਲ ਬੇਪਨਾਹ ਮੁਹੱਬਤ ਕਰਦਾ ਸੀ। ਉਹ ਉਹਨਾਂ ਦੀ ਹਰ ਛੋਟੀ ਵੱਡੀ ਜ਼ਰੂਰਤ ਦਾ ਖਿਆਲ ਰੱਖਦਾ ਸੀ। ਕਦੇ ਬਾਜ਼ਾਰੋਂ ਉਹਨਾਂ ਦੀਆਂ ਦਵਾਈਆਂ ਲਿਆਉਂਦਾ ਤਾਂ ਕਦੇ ਇਹਨਾਂ ਲਈ ਆਪਣੇ ਪਾਸੋਂ ਫਲ ਖਰੀਦਦਾ ਤੇ ਕਦੇ-ਕਦੇ ਰਾਤ ਨੂੰ ਉਹਨਾਂ ਕੋਲ ਬੈਠ ਕੇ ਉਹਨਾਂ ਦੀਆਂ ਪੁਰਾਣੀਆਂ ਕਹਾਣੀਆਂ ਸੁਣਦਾ ਸੀ। ਉਹ ਆਪਣੇ ਮਾਤਾ-ਪਿਤਾ ਨੂੰ ਵੀ ਸਮਝਾਉਂਦਾ ਸੀ, ਮੰਮੀ ਪਾਪਾ, ਦਾਦਾ ਦਾਦੀ ਹੁਣ ਬੁੱਢੇ ਹੋ ਗਏ ਨੇ, ਇਹਨਾਂ ਦਾ ਧਿਆਨ ਰੱਖਿਆ ਕਰੋ, ਇਹਨਾਂ ਨੂੰ ਚੰਗਾ ਖਾਣਾ ਦਿਆ ਕਰੋ, ਇਹਨਾਂ ਦੀ ਸਿਹਤ ਦਾ ਖਿਆਲ ਰੱਖੋ। ਉਸ ਦੀਆਂ ਗੱਲਾਂ ਦਾ ਥੋੜ੍ਹਾ ਬਹੁਤ ਅਸਰ ਵੀ ਹੁੰਦਾ ਸੀ। ਪਰ ਹੁਣ ਸਚਿਨ ਵਿਦੇਸ਼ ਵਿੱਚ ਸੀ। ਉਹਨਾਂ ਦੇ ਬੇਟੇ ਤੇ ਨੂੰਹ ਦਾ ਵਤੀਰਾ ਦਿਨ ਬ ਦਿਨ ਹੋਰ ਵੀ ਸਖਤ ਤੇ ਬੇਰਹਿਮ ਹੋ ਰਿਹਾ ਸੀ। ਉਹ ਦੋਵੇਂ ਰਾਮ ਪ੍ਰਤਾਪ ਤੇ ਗਾਇਤਰੀ ਨੂੰ ਬੋਝ ਸਮਝਣ ਲੱਗੇ ਸਨ। ਉਹਨਾਂ ਦੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ ਵੀ ਹੁਣ ਉਹਨਾਂ ਲਈ ਪਰੇਸ਼ਾਨੀ ਬਣ ਗਈਆਂ ਸਨ। ਜੇ ਰਾਮ ਪ੍ਰਤਾਪ ਜੀ ਨੂੰ ਦਵਾਈ ਚਾਹੀਦੀ ਹੁੰਦੀ ਤਾਂ ਨੂੰਹ ਮਮਤਾ ਤਾਨੇ ਮਾਰਦੀ ਤੇ ਕਹਿੰਦੀ, ਹਰ ਵਾਰ ਦਵਾਈ ਚਾਹੀਦੀ ਹੈ, ਪਤਾ ਨਹੀਂ ਕਿੰਨਾ ਖਰਚ ਕਰਵਾਉਣਗੇ। ਜੇ ਸੱਸ ਗਾਇਤਰੀ ਦੇਵੀ ਕੁਝ ਕਹਿੰਦੀ ਤਾਂ ਉਸ ਨੂੰ ਬੇਟੇ ਵਿਕਾਸ ਦੀਆਂ ਬੇਰੁਖੀ ਭਰੀਆਂ ਗੱਲਾਂ ਚੁੱਪ ਕਰਾ ਦਿੰਦੀਆਂ। ਇਸੇ ਤਰ੍ਹਾਂ ਉਹਨਾਂ ਦੇ ਦੁੱਖ ਭਰੇ ਦਿਨ ਕੱਟ ਰਹੇ ਸਨ। ਪਰ ਇੱਕ ਦਿਨ ਸਵੇਰੇ-ਸਵੇਰੇ ਰਾਮ ਪ੍ਰਤਾਪ ਜੀ ਦੀ ਤਬੀਅਤ ਅਚਾਨਕ ਬਹੁਤ ਜ਼ਿਆਦਾ ਖਰਾਬ ਹੋ ਗਈ। ਉਹਨਾਂ ਦੀਆਂ ਸਾਹ ਤੇਜ਼-ਤੇਜ਼ ਚੱਲ ਰਹੀਆਂ ਸਨ, ਛਾਤੀ ਵਿੱਚ ਦਰਦ ਹੋ ਰਿਹਾ ਸੀ ਤੇ ਸਰੀਰ ਵਿੱਚ ਇੰਨੀ ਕਮਜ਼ੋਰੀ ਸੀ ਕਿ ਉਹ ਬਿਸਤਰੇ ਤੋਂ ਉੱਠ ਵੀ ਨਹੀਂ ਪਾ ਰਹੇ ਸਨ। ਉਹਨਾਂ ਦੀ ਪਤਨੀ ਗਾਇਤਰੀ ਦੇਵੀ ਡਰ ਗਈ। ਉਸਨੇ ਕੰਬਦੇ ਪੈਰਾਂ ਨਾਲ ਵਿਕਾਸ ਦੇ ਕੋਲ ਜਾ ਕੇ ਕਿਹਾ, ਬੇਟਾ, ਤੇਰੇ ਪਿਤਾ ਜੀ ਦੀ ਹਾਲਤ ਬਹੁਤ ਖਰਾਬ ਹੈ, ਉਹਨਾਂ ਨੂੰ ਜਲਦੀ ਹਸਪਤਾਲ ਲੈ ਚੱਲ, ਨਹੀਂ ਤਾਂ ਕੁਝ ਅਣਹੋਣੀ ਹੋ ਜਾਵੇਗੀ। ਪਰ ਵਿਕਾਸ ਨੇ ਉਸ ਦੀ ਗੱਲ ਨੂੰ ਹਲਕੇ ਵਿੱਚ ਲਿਆ। ਉਹ ਗੁੱਸੇ ਨਾਲ ਭੜਕ ਉੱਠਿਆ ਤੇ ਬੋਲਿਆ, ਮੈਨੂੰ ਬਸ ਇਹੀ ਕੰਮ ਬਚਿਆ ਹੈ। ਮੈਂ ਦਿਨ ਭਰ ਕੰਮ ਕਰਦਾ ਹਾਂ, ਥੱਕ ਕੇ ਚੂਰ ਹੋ ਜਾਂਦਾ ਹਾਂ ਤੇ ਤੁਸੀਂ ਲੋਕ ਹਰ ਵਾਰ ਇੱਕ ਨਵੀਂ ਮੁਸੀਬਤ ਲੈ ਕੇ ਆ ਜਾਂਦੇ ਹੋ। ਹਸਪਤਾਲ ਲੈ ਜਾਵਾਂਗਾ ਤਾਂ ਮੇਰਾ ਪੂਰਾ ਦਿਨ ਬਰਬਾਦ ਹੋ ਜਾਵੇਗਾ। ਜੋ ਕਰਨਾ ਹੈ ਖੁਦ ਕਰ ਲਿਓ। ਇਹ ਕਹਿ ਕੇ ਉਹ ਆਪਣੇ ਕਮਰੇ ਤੋਂ ਨਿਕਲ ਗਿਆ। ਨਾ ਉਸਨੇ ਆਪਣੇ ਪਿਤਾ ਦਾ ਹਾਲ ਪੁੱਛਿਆ, ਨਾ ਹੀ ਉਹਨਾਂ ਨੂੰ ਇੱਕ ਪੈਸੇ ਦੀ ਮਦਦ ਕੀਤੀ। ਹੁਣ ਰਾਮ ਪ੍ਰਤਾਪ ਜੀ ਬਿਸਤਰੇ ਤੇ ਪਏ ਦਰਦ ਨਾਲ ਚੀਕ ਰਹੇ ਸਨ ਅਤੇ ਗਾਇਤਰੀ ਦੇਵੀ, ਉਹਨਾਂ ਦੀ ਪਤਨੀ, ਉਹਨਾਂ ਦੀ ਹਾਲਤ ਦੇਖ ਕੇ ਰੋ ਰਹੀ ਸੀ। ਉਹ ਦੋਵੇਂ ਇੱਕ ਦੂਜੇ ਨੂੰ ਦੇਖਦੇ ਰਹੇ। ਉਹਨਾਂ ਦੀਆਂ ਅੱਖਾਂ ਵਿੱਚ ਲਾਚਾਰੀ ਅਤੇ ਦਰਦ ਸੀ ਤੇ ਇੱਕ ਸਵਾਲ ਸੀ, ਕੀ ਉਹਨਾਂ ਦਾ ਬੇਟਾ ਸੱਚਮੁੱਚ ਇੰਨਾ ਬਦਲ ਗਿਆ ਹੈ? ਪਰ ਗਾਇਤਰੀ ਦੇਵੀ ਨੇ ਹਾਰ ਨਹੀਂ ਮੰਨੀ। ਉਸ ਨੇ ਆਪਣੇ ਕੰਬਦੇ ਹੱਥਾਂ ਨਾਲ ਆਪਣੇ ਪਤੀ ਰਾਮ ਪ੍ਰਤਾਪ ਨੂੰ ਸਹਾਰਾ ਦਿੱਤਾ ਤੇ ਬੋਲੀ, ਚਲੋ ਮੈਂ ਤੈਨੂੰ ਖੁਦ ਹਸਪਤਾਲ ਲੈ ਜਾਵਾਂਗੀ। ਸਾਡਾ ਬੇਟਾ ਭਾਵੇਂ ਸਾਨੂੰ ਛੱਡ ਦੇਵੇ, ਪਰ ਮੈਂ ਤੈਨੂੰ ਨਹੀਂ ਛੱਡਾਂਗੀ। ਦੋਵੇਂ ਕਿਸੇ ਤਰ੍ਹਾਂ ਤਿਆਰ ਹੋਏ। ਗਾਇਤਰੀ ਦੇਵੀ ਨੇ ਆਪਣੀ ਪੁਰਾਣੀ ਸਾੜੀ ਦੇ ਪੱਲੂ ਵਿੱਚ ਕੁਝ ਪੈਸੇ ਬੰਨ੍ਹ ਕੇ ਰੱਖੇ ਸਨ, ਜੋ ਉਸਨੇ ਸਾਲਾਂ ਤੋਂ ਜੋੜੇ ਸਨ। ਉਸੇ ਨਾਲ ਉਹਨਾਂ ਨੇ ਇੱਕ ਆਟੋ ਲਿਆ ਤੇ ਰਾਮ ਪ੍ਰਤਾਪ ਨੂੰ ਲੈ ਕੇ ਪਿੰਡ ਦੇ ਨੇੜੇ ਦੇ ਸਰਕਾਰੀ ਹਸਪਤਾਲ ਵਿੱਚ ਪਹੁੰਚੇ। ਉੱਥੇ ਡਾਕਟਰ ਨੇ ਰਾਮ ਪ੍ਰਤਾਪ ਜੀ ਨੂੰ ਦੇਖਿਆ ਤੇ ਗੰਭੀਰ ਆਵਾਜ਼ ਵਿੱਚ ਕਿਹਾ, ਇਹਨਾਂ ਦਾ ਬੀਪੀ ਬਹੁਤ ਜ਼ਿਆਦਾ ਵੱਧ ਗਿਆ ਹੈ ਅਤੇ ਸ਼ੂਗਰ ਵੀ ਕੰਟਰੋਲ ਤੋਂ ਬਾਹਰ ਹੈ। ਇਹਨਾਂ ਨੂੰ ਤੁਰੰਤ ਦਵਾਈਆਂ ਸ਼ੁਰੂ ਕਰਨੀਆਂ ਹੋਣਗੀਆਂ। ਜੇ ਧਿਆਨ ਨਾ ਦਿੱਤਾ ਤਾਂ ਹਾਲਤ ਹੋਰ ਵਿਗੜ ਸਕਦੀ ਹੈ। ਗਾਇਤਰੀ ਦੇਵੀ ਨੇ ਕੰਬਦੇ ਹੱਥਾਂ ਨਾਲ ਦਵਾਈਆਂ ਲਈਆਂ ਤੇ ਰਾਮ ਪ੍ਰਤਾਪ ਜੀ ਨੂੰ ਲੈ ਕੇ ਘਰ ਵੱਲ ਚੱਲ ਪਈ। ਪਰ ਉਸ ਦਿਨ ਕਿਸਮਤ ਵੀ ਉਹਨਾਂ ਦੇ ਨਾਲ ਨਹੀਂ ਸੀ। ਰਸਤੇ ਵਿੱਚ ਅਚਾਨਕ ਤੇਜ਼ ਬਾਰਿਸ਼ ਸ਼ੁਰੂ ਹੋ ਗਈ।
ਅਸਮਾਨ ਤੋਂ ਪਾਣੀ ਇੰਜ ਵਰ ਰਿਹਾ ਸੀ ਜਿਵੇਂ ਉਹ ਵੀ ਉਹਨਾਂ ਦੇ ਦਰਦ ਨੂੰ ਦੇਖ ਕੇ ਰੋ ਰਿਹਾ ਹੋਵੇ। ਦੋਵੇਂ ਇੱਕ ਆਟੋ ਵਿੱਚ ਬੈਠੇ ਸਨ, ਪਰ ਪਿੰਡ ਦੀਆਂ ਪਤਲੀਆਂ ਤੇ ਚਿੱਕੜ ਭਰੀਆਂ ਗਲੀਆਂ ਵਿੱਚ ਆਟੋ ਨਹੀਂ ਜਾ ਸਕਦਾ ਸੀ। ਆਟੋ ਵਾਲਾ ਰੁਕ ਗਿਆ ਤੇ ਬੋਲਿਆ, "ਇੱਥੇ ਉਤਰ ਜਾਓ, ਮੇਰਾ ਆਟੋ ਅੱਗੇ ਨਹੀਂ ਜਾਵੇਗਾ।" ਗਾਇਤਰੀ ਦੇਵੀ ਨੇ ਹੱਥ ਜੋੜ ਕੇ ਮਿੰਨਤ ਕੀਤੀ, "ਬੇਟਾ, ਥੋੜ੍ਹਾ ਰੁਕ ਜਾਓ, ਬਾਰਿਸ਼ ਬਹੁਤ ਤੇਜ਼ ਹੈ। ਜੇ ਹੁਣੇ ਉਤਰੇ ਤਾਂ ਅਸੀਂ ਭਿੱਜ ਜਾਵਾਂਗੇ ਤੇ ਮੇਰੇ ਪਤੀ ਦੀ ਤਬੀਅਤ ਹੋਰ ਖਰਾਬ ਹੋ ਜਾਵੇਗੀ। ਬੱਸ ਬਾਰਿਸ਼ ਥੋੜ੍ਹੀ ਘੱਟ ਹੋ ਜਾਵੇ, ਫਿਰ ਅਸੀਂ ਚਲੇ ਜਾਵਾਂਗੇ।" ਪਰ ਆਟੋ ਵਾਲੇ ਦਾ ਦਿਲ ਨਾ ਪਸੀਜਿਆ ਅਤੇ ਬੋਲਿਆ, "ਜੇ ਮੈਂ ਇੱਥੇ ਰੁਕਿਆ ਤਾਂ ਮੇਰਾ ਆਟੋ ਚਿੱਕੜ ਵਿੱਚ ਫਸ ਜਾਵੇਗਾ, ਤੁਸੀਂ ਉਤਰ ਜਾਓ।" ਮਜਬੂਰਨ ਉਹ ਦੋਵੇਂ ਉਤਰ ਗਏ। ਗਾਇਤਰੀ ਦੇਵੀ ਨੇ ਹਰ ਕਦਮ 'ਤੇ ਰਾਮ ਪ੍ਰਤਾਪ ਨੂੰ ਸੰਭਾਲਿਆ। ਬਾਰਿਸ਼ ਦੀਆਂ ਬੂੰਦਾਂ ਉਹਨਾਂ ਦੇ ਚਿਹਰੇ 'ਤੇ ਡਿੱਗ ਰਹੀਆਂ ਸਨ। ਉਹਨਾਂ ਦੇ ਹੰਝੂ ਉਸ ਪਾਣੀ ਵਿੱਚ ਮਿਲ ਰਹੇ ਸਨ। ਤਦ ਹੀ ਉਹਨਾਂ ਦਾ ਬੇਟਾ ਵਿਕਾਸ ਤੇ ਨੂੰਹ ਮਮਤਾ ਘਰੋਂ ਬਾਹਰ ਨਿਕਲੇ ਤੇ ਇਹ ਨਜ਼ਾਰਾ ਦੇਖ ਲਿਆ। ਮਮਤਾ ਨੇ ਤਾਅਨੇ ਮਾਰਦੇ ਹੋਏ ਵਿਕਾਸ ਨੂੰ ਕਿਹਾ, "ਦੇਖੋ, ਇਹਨਾਂ ਲੋਕਾਂ ਨੇ ਤਾਂ ਸਾਡੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ। ਇਸ ਉਮਰ ਵਿੱਚ ਵੀ ਸ਼ਰਮ ਨਹੀਂ ਹੈ। ਪਿੰਡ ਵਾਲੇ ਦੇਖ ਲੈਣਗੇ ਤਾਂ ਕੀ ਕਹਿਣਗੇ ਕਿ ਸਾਡੇ ਮਾਤਾ-ਪਿਤਾ ਬਾਰਿਸ਼ ਵਿੱਚ ਇੰਜ ਘੁੰਮ ਰਹੇ ਨੇ।" ਇਹ ਸੁਣ ਕੇ ਵਿਕਾਸ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ। ਜਿਵੇਂ ਹੀ ਰਾਮ ਪ੍ਰਤਾਪ ਜੀ ਅਤੇ ਗਾਇਤਰੀ ਦੇਵੀ ਘਰ ਪਹੁੰਚੇ, ਗਿੱਲੇ ਕੱਪੜਿਆਂ ਵਿੱਚ ਠੁਰ-ਠੁਰ ਕਰਦੇ ਵਿਕਾਸ ਉਹਨਾਂ 'ਤੇ ਚੀਕਣ ਲੱਗਾ, "ਤੁਹਾਨੂੰ ਲੋਕਾਂ ਨੂੰ ਬੁਢਾਪੇ ਵਿੱਚ ਇਹ ਸਭ ਕੁਝ ਕਰਨਾ ਸੁੱਝ ਰਿਹਾ ਹੈ? ਇਹ ਉਮਰ ਹੈ ਬਾਹਰ ਘੁੰਮਣ ਦੀ? ਕੁਝ ਤਾਂ ਸ਼ਰਮ ਕਰੋ।" ਗਾਇਤਰੀ ਦੇਵੀ ਨੇ ਰੋਂਦੇ ਹੋਏ ਜਵਾਬ ਦਿੱਤਾ, "ਬੇਟਾ, ਤੇਰੇ ਪਿਤਾ ਜੀ ਦੀ ਤਬੀਅਤ ਬਹੁਤ ਖਰਾਬ ਸੀ। ਤੂੰ ਤਾਂ ਸਾਨੂੰ ਹਸਪਤਾਲ ਲੈ ਜਾਣ ਤੋਂ ਮਨ੍ਹਾ ਕਰ ਦਿੱਤਾ। ਬਾਰਿਸ਼ ਵਿੱਚ ਜੇ ਮੈਂ ਉਹਨਾਂ ਨੂੰ ਨਾ ਸੰਭਾਲਦੀ ਤਾਂ ਉਹ ਚਿੱਕੜ ਵਿੱਚ ਡਿੱਗ ਜਾਂਦੇ। ਕੀ ਮੈਂ ਉਹਨਾਂ ਨੂੰ ਇੰਜ ਛੱਡ ਸਕਦੀ ਸੀ?" ਪਰ ਵਿਕਾਸ ਦਾ ਦਿਲ ਨਾ ਪਸੀਜਿਆ। ਉਹ ਉਹਨਾਂ ਨੂੰ ਘੂਰਦਾ ਹੋਇਆ ਅੰਦਰ ਚਲਾ ਗਿਆ। ਰਾਮ ਪ੍ਰਤਾਪ ਜੀ ਅਤੇ ਗਾਇਤਰੀ ਦੇਵੀ ਆਪਣੇ ਕਮਰੇ ਵਿੱਚ ਗਏ, ਗਿੱਲੇ ਕੱਪੜੇ ਬਦਲੇ, ਇੱਕ ਦੂਜੇ ਨੂੰ ਦੇਖਿਆ ਤੇ ਫਿਰ ਫੁੱਟ-ਫੁੱਟ ਕੇ ਰੋਣ ਲੱਗੇ। ਉਹ ਆਪਣੇ ਪੋਤੇ ਸਚਿਨ ਨੂੰ ਯਾਦ ਕਰ ਰਹੇ ਸਨ, ਜੋ ਉਹਨਾਂ ਦੀ ਹਰ ਤਕਲੀਫ਼ ਵਿੱਚ ਉਹਨਾਂ ਦਾ ਸਹਾਰਾ ਬਣਦਾ ਸੀ। ਉਹ ਸੋਚਦੇ, ਕਾਸ਼ ਸਾਡਾ ਪੋਤਾ ਸਚਿਨ ਇੱਥੇ ਹੁੰਦਾ, ਉਹ ਸਾਨੂੰ ਕਦੇ ਇਸ ਹਾਲ ਵਿੱਚ ਨਹੀਂ ਛੱਡਦਾ। ਹੌਲੀ-ਹੌਲੀ ਸ਼ਾਮ ਢਲ ਗਈ। ਘਰ ਵਿੱਚ ਸੁੰਨਸਾਨ ਛਾ ਗਈ। ਮਮਤਾ ਨੇ ਵਿਕਾਸ ਨੂੰ ਕਿਹਾ, "ਇੰਜ ਤਾਂ ਕੰਮ ਨਹੀਂ ਚੱਲੇਗਾ, ਇਹਨਾਂ ਦਾ ਕੁਝ ਕਰਨਾ ਪਵੇਗਾ। ਹਰ ਵਾਰ ਇਹ ਲੋਕ ਸਾਨੂੰ ਸ਼ਰਮਿੰਦਾ ਕਰਦੇ ਨੇ। ਪਿੰਡ ਵਾਲੇ ਤਾਅਨੇ ਮਾਰਨਗੇ ਕਿ ਅਸੀਂ ਆਪਣੇ ਮਾਤਾ-ਪਿਤਾ ਦਾ ਖਿਆਲ ਨਹੀਂ ਰੱਖਦੇ।" ਵਿਕਾਸ ਨੇ ਇੱਕ ਖ਼ਤਰਨਾਕ ਯੋਜਨਾ ਬਣਾਈ। ਉਸ ਨੇ ਮਮਤਾ ਨੂੰ ਕਿਹਾ, "ਚਿੰਤਾ ਨਾ ਕਰ, ਕੱਲ੍ਹ ਮੈਂ ਇਹਨਾਂ ਦਾ ਪੱਕਾ ਇੰਤਜ਼ਾਮ ਕਰ ਦੇਵਾਂਗਾ। ਫਿਰ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੋਵੇਗੀ।" ਮਮਤਾ ਨੇ ਉਸ ਦੀ ਗੱਲ 'ਤੇ ਹਾਮੀ ਭਰ ਦਿੱਤੀ। ਫਿਰ ਅਗਲੇ ਦਿਨ ਸਵੇਰੇ ਵਿਕਾਸ ਨੇ ਆਪਣੇ ਪਿਤਾ ਜੀ ਰਾਮ ਪ੍ਰਤਾਪ ਅਤੇ ਮਾਂ ਗਾਇਤਰੀ ਦੇਵੀ ਨੂੰ ਬੜੇ ਪਿਆਰ ਨਾਲ ਕਿਹਾ, "ਪਿਤਾ ਜੀ, ਤੁਹਾਡੀ ਤਬੀਅਤ ਹਮੇਸ਼ਾ ਖਰਾਬ ਰਹਿੰਦੀ ਹੈ। ਅੱਜ ਮੈਂ ਤੁਹਾਨੂੰ ਸ਼ਹਿਰ ਦੇ ਵੱਡੇ ਹਸਪਤਾਲ ਵਿੱਚ ਲੈ ਜਾਵਾਂਗਾ। ਉੱਥੇ ਤੁਹਾਡਾ ਚੰਗਾ ਇਲਾਜ ਹੋਵੇਗਾ। ਹੋ ਸਕਦਾ ਹੈ 2-3 ਦਿਨ ਉੱਥੇ ਰੁਕਣਾ ਪਵੇ, ਤਾਂ ਆਪਣੇ ਕੁਝ ਕੱਪੜੇ ਤੇ ਜ਼ਰੂਰੀ ਸਮਾਨ ਲੈ ਲਿਓ।" ਇਹ ਸੁਣ ਕੇ ਰਾਮ ਪ੍ਰਤਾਪ ਤੇ ਗਾਇਤਰੀ ਦੇਵੀ ਨੂੰ ਥੋੜ੍ਹੀ ਹੈਰਾਨੀ ਹੋਈ। ਉਹਨਾਂ ਨੂੰ ਲੱਗਾ ਕਿ ਸ਼ਾਇਦ ਉਹਨਾਂ ਦੇ ਬੇਟੇ ਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਉਹ ਖੁਸ਼ੀ-ਖੁਸ਼ੀ ਤਿਆਰ ਹੋ ਗਏ। ਗਾਇਤਰੀ ਦੇਵੀ ਨੇ ਆਪਣੀਆਂ ਪੁਰਾਣੀਆਂ ਸਾੜੀਆਂ ਤੇ ਰਾਮ ਪ੍ਰਤਾਪ ਜੀ ਲਈ ਦੋ ਜੋੜੇ ਕੱਪੜੇ ਇੱਕ ਛੋਟੇ ਜਿਹੇ ਥੈਲੇ ਵਿੱਚ ਰੱਖੇ। ਦੋਵਾਂ ਦੇ ਚਿਹਰੇ 'ਤੇ ਥੋੜ੍ਹੀ ਜਿਹੀ ਉਮੀਦ ਦੀ ਚਮਕ ਸੀ ਕਿ ਸ਼ਾਇਦ ਹੁਣ ਸਭ ਠੀਕ ਹੋ ਜਾਵੇਗਾ। ਫਿਰ ਵਿਕਾਸ ਉਹਨਾਂ ਨੂੰ ਲੈ ਕੇ ਪਿੰਡੋਂ ਨਿਕਲਿਆ। ਉਹ ਉਹਨਾਂ ਨੂੰ ਸਟੇਸ਼ਨ ਲੈ ਗਿਆ ਤੇ ਦਿੱਲੀ ਜਾਣ ਵਾਲੀ ਟ੍ਰੇਨ ਵਿੱਚ ਉਹਨਾਂ ਦੇ ਨਾਲ ਬੈਠ ਗਿਆ। ਰਸਤੇ ਵਿੱਚ ਉਹ ਬੜੇ ਪਿਆਰ ਨਾਲ ਗੱਲਾਂ ਕਰਦਾ ਰਿਹਾ ਤਾਂ ਜੋ ਉਹਨਾਂ ਨੂੰ ਕੋਈ ਸ਼ੱਕ ਨਾ ਹੋਵੇ। ਦਿੱਲੀ ਪਹੁੰਚਣ ਤੋਂ ਬਾਅਦ ਉਹ ਉਹਨਾਂ ਨੂੰ ਇੱਕ ਵੱਡੇ ਹਸਪਤਾਲ ਦੇ ਸਾਹਮਣੇ ਲੈ ਗਿਆ। ਉੱਥੇ ਇੱਕ ਪੁਰਾਣਾ ਬਰਗਦ ਦਾ ਪੇੜ ਸੀ, ਜਿਸ ਦੇ ਹੇਠਾਂ ਇੱਕ ਚਬੂਤਰਾ ਬਣਿਆ ਹੋਇਆ ਸੀ। ਵਿਕਾਸ ਨੇ ਉਹਨਾਂ ਨੂੰ ਉਸ ਚਬੂਤਰੇ ਉੱਤੇ ਬਿਠਾਇਆ ਤੇ ਬੋਲਿਆ, "ਮਾਂ, ਪਿਤਾ ਜੀ, ਤੁਸੀਂ ਇੱਥੇ ਥੋੜ੍ਹਾ ਆਰਾਮ ਕਰੋ, ਮੈਂ ਅੰਦਰ ਜਾ ਕੇ ਡਾਕਟਰ ਨਾਲ ਗੱਲ ਕਰਕੇ ਆਉਂਦਾ ਹਾਂ, ਫਿਰ ਅਸੀਂ ਤੁਹਾਡਾ ਇਲਾਜ ਕਰਵਾਵਾਂਗੇ।" ਰਾਮ ਪ੍ਰਤਾਪ ਜੀ ਅਤੇ ਗਾਇਤਰੀ ਦੇਵੀ ਨੇ ਉਸ ਦੀ ਗੱਲ ਮੰਨ ਲਈ। ਉਹ ਉਸ ਚਬੂਤਰੇ 'ਤੇ ਬੈਠ ਗਏ, ਆਪਣੇ ਥੈਲੇ ਨੂੰ ਪਾਸ ਰੱਖਿਆ ਤੇ ਆਪਣੇ ਬੇਟੇ ਦਾ ਇੰਤਜ਼ਾਰ ਕਰਨ ਲੱਗੇ। ਪਰ ਦੋਸਤੋ, ਉਹ ਇੰਤਜ਼ਾਰ ਕਦੇ ਖਤਮ ਨਹੀਂ ਹੋਇਆ। ਘੰਟੇ ਬੀਤ ਗਏ, ਸੂਰਜ ਢਲ ਗਿਆ, ਸ਼ਾਮ ਹੋ ਗਈ, ਫਿਰ ਹਨੇਰਾ ਛਾ ਗਿਆ, ਪਰ ਵਿਕਾਸ ਵਾਪਸ ਨਹੀਂ ਆਇਆ। ਰਾਮ ਪ੍ਰਤਾਪ ਜੀ ਅਤੇ ਗਾਇਤਰੀ ਦੇਵੀ ਨੂੰ ਪਹਿਲਾਂ ਤਾਂ ਲੱਗਾ ਕਿ ਸ਼ਾਇਦ ਉਸ ਨੂੰ ਦੇਰ ਹੋ ਰਹੀ ਹੈ, ਪਰ ਜਿਵੇਂ-ਜਿਵੇਂ ਰਾਤ ਗਹਿਰੀ ਹੁੰਦੀ ਗਈ, ਉਹਨਾਂ ਦੇ ਦਿਲ ਵਿੱਚ ਇੱਕ ਡਰ ਬੈਠਣ ਲੱਗਾ। ਆਖਿਰਕਾਰ ਗਾਇਤਰੀ ਦੇਵੀ ਨੇ ਕੰਬਦੀ ਆਵਾਜ਼ ਵਿੱਚ ਆਪਣੇ ਪਤੀ ਰਾਮ ਪ੍ਰਤਾਪ ਨੂੰ ਕਿਹਾ, "ਲੱਗਦਾ ਹੈ ਸਾਡਾ ਬੇਟਾ ਸਾਨੂੰ ਇੱਥੇ ਛੱਡ ਕੇ ਚਲਾ ਗਿਆ।" ਇਹ ਸੁਣ ਕੇ ਰਾਮ ਪ੍ਰਤਾਪ ਦੀਆਂ ਅੱਖਾਂ ਭਰ ਆਈਆਂ। ਉਹ ਬੋਲੇ, "ਗਾਇਤਰੀ, ਕੀ ਅਸੀਂ ਆਪਣੇ ਬੇਟੇ ਨੂੰ ਇਸੇ ਦਿਨ ਲਈ ਪਾਲਿਆ ਸੀ?" ਦੋਵੇਂ ਉਸ ਚਬੂਤਰੇ 'ਤੇ ਬੈਠੇ ਫੁੱਟ-ਫੁੱਟ ਕੇ ਰੋਣ ਲੱਗੇ। ਉਹਨਾਂ ਕੋਲ ਨਾ ਪੈਸੇ ਸਨ, ਨਾ ਕੋਈ ਸਹਾਰਾ। ਜੋ ਥੋੜ੍ਹੇ ਬਹੁਤ ਪੈਸੇ ਗਾਇਤਰੀ ਨੇ ਸਾੜੀ ਵਿੱਚ ਬੰਨ੍ਹੇ ਸੀ, ਉਹ ਰਸਤੇ ਵਿੱਚ ਖਰਚ ਹੋ ਗਏ ਸਨ। ਉਹ ਉਸ ਵੱਡੇ ਸ਼ਹਿਰ ਵਿੱਚ ਇਕੱਲੇ ਸਨ, ਜਿੱਥੇ ਕੋਈ ਨਾ ਉਹਨਾਂ ਦਾ ਜਾਣਨ ਵਾਲਾ ਸੀ, ਨਾ ਕੋਈ ਮਦਦ ਕਰਨ ਵਾਲਾ। ਪਰ ਗਾਇਤਰੀ ਦੇਵੀ ਨੇ ਹਾਰ ਨਹੀਂ ਮੰਨੀ। ਉਸਨੇ ਰਾਮ ਪ੍ਰਤਾਪ ਜੀ ਦਾ ਹੱਥ ਫੜਿਆ ਤੇ ਬੋਲੀ, "ਅਸੀਂ ਮਰਾਂਗੇ ਨਹੀਂ, ਮੈਂ ਕੁਝ ਕੰਮ ਦੇਖਾਂਗੀ, ਅਸੀਂ ਆਪਣੇ ਲਈ ਰਸਤਾ ਬਣਾਵਾਂਗੇ।" ਉਹ ਨੇੜੇ ਦੇ ਇੱਕ ਛੋਟੇ ਜਿਹੇ ਹੋਟਲ ਵਿੱਚ ਗਈ। ਉੱਥੇ ਉਸਨੇ ਹੋਟਲ ਦੇ ਮਾਲਕ ਨੂੰ ਹੱਥ ਜੋੜ ਕੇ ਕਿਹਾ, "ਬੇਟਾ, ਮੈਨੂੰ ਕੁਝ ਕੰਮ ਦੇ ਦੇ, ਮੈਂ ਬਰਤਨ ਸਾਫ਼ ਕਰ ਦਿਆ ਕਰਾਂਗੀ ਅਤੇ ਝਾੜੂ ਪੋਚਾ ਵੀ ਕਰ ਦਿਆ ਕਰਾਂਗੀ। ਬਦਲੇ ਵਿੱਚ ਸਾਨੂੰ ਸਿਰਫ਼ ਖਾਣਾ ਦੇ ਦੇਣਾ। ਮੇਰੇ ਪਤੀ ਬਿਮਾਰ ਹਨ, ਸਾਡਾ ਇਸ ਦੁਨੀਆ ਵਿੱਚ ਕੋਈ ਸਹਾਰਾ ਨਹੀਂ।" ਹੋਟਲ ਦਾ ਮਾਲਕ ਇੱਕ ਦਿਆਲੂ ਇਨਸਾਨ ਸੀ। ਉਸਨੇ ਗਾਇਤਰੀ ਦੇਵੀ ਦੀ ਗੱਲ ਮੰਨ ਲਈ ਤੇ ਉਹਨਾਂ ਨੂੰ ਕੰਮ ਦੇ ਦਿੱਤਾ। ਹੁਣ ਗਾਇਤਰੀ ਦੇਵੀ ਦਿਨ ਭਰ ਹੋਟਲ ਵਿੱਚ ਕੰਮ ਕਰਦੀ, ਬਰਤਨ ਧੋਂਦੀ, ਫਰਸ਼ ਸਾਫ਼ ਕਰਦੀ। ਜੋ ਥੋੜ੍ਹਾ ਬਹੁਤ ਖਾਣਾ ਬਚਦਾ, ਉਸ ਨੂੰ ਖੁਦ ਅਤੇ ਆਪਣੇ ਪਤੀ ਰਾਮ ਪ੍ਰਤਾਪ ਜੀ ਲਈ ਲੈ ਆਉਂਦੀ। ਰਾਮ ਪ੍ਰਤਾਪ ਜੀ ਦਿਨ ਭਰ ਹੋਟਲ ਦੇ ਇੱਕ ਕੋਨੇ ਵਿੱਚ ਕੁਰਸੀ 'ਤੇ ਬੈਠੇ ਰਹਿੰਦੇ ਸਨ। ਉਹਨਾਂ ਦੀ ਹਾਲਤ ਅਜਿਹੀ ਸੀ ਕਿ ਉਹ ਜ਼ਿਆਦਾ ਚੱਲ ਫਿਰ ਨਹੀਂ ਸਕਦੇ ਸਨ। ਰਾਤ ਨੂੰ ਜਦੋਂ ਹੋਟਲ ਬੰਦ ਹੁੰਦਾ ਤਾਂ ਗਾਇਤਰੀ ਦੇਵੀ ਮਾਲਕ ਨੂੰ ਕਹਿੰਦੀ, "ਬੇਟਾ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਅਸੀਂ ਇੱਥੇ ਸੌਂ ਜਾਈਏ, ਸਾਡੇ ਕੋਲ ਕੋਈ ਟਿਕਾਣਾ ਨਹੀਂ ਹੈ।" ਮਾਲਕ ਨੇ ਉਹਨਾਂ ਦੀ ਗੱਲ ਮੰਨ ਲਈ। ਹੁਣ ਉਹ ਦੋਵੇਂ ਰਾਤ ਨੂੰ ਹੋਟਲ ਦੇ ਫਰਸ਼ 'ਤੇ ਇੱਕ ਪਤਲੀ ਚਾਦਰ ਵਿਛਾ ਕੇ ਸੌਂ ਜਾਂਦੇ ਸਨ। ਪਰ ਹਰ ਰਾਤ ਉਹ ਆਪਣੇ ਬੇਟੇ ਤੇ ਨੂੰਹ ਨੂੰ ਕੋਸਦੇ ਸਨ। ਉਹ ਆਪਣੇ ਪੋਤੇ ਸਚਿਨ ਨੂੰ ਯਾਦ ਕਰਦੇ ਤੇ ਸੋਚਦੇ, ਕਾਸ਼ ਸਾਡਾ ਪੋਤਾ ਸਚਿਨ ਇੱਥੇ ਹੁੰਦਾ, ਉਹ ਸਾਨੂੰ ਕਦੇ ਵੀ ਇਸ ਹਾਲਤ ਵਿੱਚ ਨਾ ਦੇਖਦਾ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿੰਦੇ ਤੇ ਉਹ ਚੁੱਪਚਾਪ ਸੌਂ ਜਾਂਦੇ। ਇੱਧਰ ਜਦੋਂ ਵਿਦੇਸ਼ ਵਿੱਚ ਸਚਿਨ ਦੀ ਡਾਕਟਰੀ ਦੀ ਪੜ੍ਹਾਈ ਖਤਮ ਹੋਈ ਤਾਂ ਉਸਨੇ ਆਪਣੇ ਪਿਤਾ ਵਿਕਾਸ ਨੂੰ ਫੋਨ ਕੀਤਾ ਤੇ ਕਿਹਾ, "ਪਾਪਾ, ਮੈਂ ਜਲਦੀ ਹੀ ਘਰ ਵਾਪਸ ਆ ਰਿਹਾ ਹਾਂ, ਮੈਨੂੰ ਦਿੱਲੀ ਦੇ ਇੱਕ ਵੱਡੇ ਹਸਪਤਾਲ ਵਿੱਚ ਇੰਟਰਵਿਊ ਦੇਣਾ ਹੈ, ਪਰ ਪਹਿਲਾਂ ਦਾਦਾ-ਦਾਦੀ ਨਾਲ ਗੱਲ ਕਰਾਓ। ਮੈਨੂੰ ਉਹਨਾਂ ਨਾਲ ਗੱਲ ਕੀਤੇ ਬਹੁਤ ਦਿਨ ਹੋ ਗਏ। ਵਿਕਾਸ ਨੇ ਝੂਠ ਬੋਲਿਆ, ਬੇਟਾ, ਉਹ ਲੋਕ ਤੀਰਥ ਯਾਤਰਾ 'ਤੇ ਗਏ ਨੇ। ਜਿੱਥੇ ਉਹ ਗਏ ਨੇ, ਉੱਥੇ ਫੋਨ ਦਾ ਨੈੱਟਵਰਕ ਨਹੀਂ ਹੈ। ਤੂੰ ਦਿੱਲੀ ਆ ਜਾ, ਫਿਰ ਅਸੀਂ ਗੱਲ ਕਰਾਂਗੇ। ਸਚਿਨ ਨੂੰ ਥੋੜ੍ਹਾ ਅਜੀਬ ਲੱਗਾ, ਪਰ ਉਸਨੇ ਜ਼ਿਆਦਾ ਸਵਾਲ ਨਹੀਂ ਕੀਤੇ। ਉਸਨੇ ਆਪਣਾ ਸਮਾਨ ਪੈਕ ਕੀਤਾ ਤੇ ਭਾਰਤ ਲਈ ਰਵਾਨਾ ਹੋ ਗਿਆ। ਉਹ ਦਿੱਲੀ ਏਅਰਪੋਰਟ 'ਤੇ ਉਤਰਿਆ ਤੇ ਇੱਕ ਕਿਰਾਏ ਦੀ ਗੱਡੀ ਲਈ ਤੇ ਉਹ ਉਸ ਹਸਪਤਾਲ ਵਿੱਚ ਪਹੁੰਚਿਆ ਜਿੱਥੇ ਉਸਦਾ ਇੰਟਰਵਿਊ ਸੀ। ਇੰਟਰਵਿਊ ਚੰਗਾ ਰਿਹਾ। ਬਾਹਰ ਨਿਕਲਦੇ ਵਕਤ ਉਸਨੂੰ ਜ਼ੋਰ ਦੀ ਭੁੱਖ ਲੱਗੀ। ਨੇੜੇ ਹੀ ਉਹੀ ਹੋਟਲ ਸੀ ਜਿੱਥੇ ਉਸਦੀ ਦਾਦੀ ਗਾਇਤਰੀ ਦੇਵੀ ਕੰਮ ਕਰਦੀ ਸੀ। ਸਚਿਨ ਨੇ ਸੋਚਿਆ, ਚਲੋ ਇੱਥੇ ਖਾਣਾ ਖਾ ਲੈਂਦਾ ਹਾਂ। ਹੋਟਲ ਵਿੱਚ ਵੜਦਿਆਂ ਹੀ ਉਸਦੀ ਨਜ਼ਰ ਇੱਕ ਬਜ਼ੁਰਗ ਔਰਤ 'ਤੇ ਪਈ, ਜੋ ਫਰਸ਼ 'ਤੇ ਪੋਚਾ ਲਗਾ ਰਹੀ ਸੀ। ਉਸ ਔਰਤ ਦੀ ਸ਼ਕਲ ਉਸਨੂੰ ਜਾਣੀ-ਪਛਾਣੀ ਲੱਗੀ। ਉਸਨੇ ਦਿਮਾਗ 'ਤੇ ਜ਼ੋਰ ਪਾਇਆ ਤੇ ਅਚਾਨਕ ਉਸਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਹ ਔਰਤ ਉਸਦੀ ਦਾਦੀ ਗਾਇਤਰੀ ਦੇਵੀ ਜਿਹੀ ਦਿਖ ਰਹੀ ਸੀ। ਪਹਿਲਾਂ ਤਾਂ ਉਸਨੇ ਸੋਚਿਆ, ਨਹੀਂ, ਇਹ ਮੇਰਾ ਵਹਿਮ ਹੋਵੇਗਾ, ਦਾਦੀ ਤਾਂ ਤੀਰਥ ਯਾਤਰਾ 'ਤੇ ਗਈ ਹੈ, ਉਹ ਇੱਥੇ ਕੀ ਕਰੇਗੀ? ਪਰ ਫਿਰ ਉਸਨੇ ਹਿੰਮਤ ਕੀਤੀ ਤੇ ਉਸਦੇ ਨੇੜੇ ਗਿਆ। ਜਿਵੇਂ ਹੀ ਉਹ ਕਰੀਬ ਪਹੁੰਚਿਆ, ਉਸਨੂੰ ਯਕੀਨ ਹੋ ਗਿਆ। ਉਸਨੇ ਜ਼ੋਰ ਨਾਲ ਪੁਕਾਰਿਆ, ਦਾਦੀ! ਗਾਇਤਰੀ ਦੇਵੀ ਨੇ ਉਸਦੀ ਆਵਾਜ਼ ਸੁਣੀ, ਆਪਣਾ ਸਿਰ ਉਠਾਇਆ ਤੇ ਸਾਹਮਣੇ ਆਪਣੇ ਪੋਤੇ ਨੂੰ ਦੇਖਿਆ। ਉਹਨਾਂ ਦੀਆਂ ਅੱਖਾਂ ਛਲਕ ਪਈਆਂ। ਉਹ ਪੋਚਾ ਛੱਡ ਕੇ ਉੱਠੀ ਤੇ ਆਪਣੇ ਪੋਤੇ ਸਚਿਨ ਨਾਲ ਲਿਪਟ ਗਈ। ਦੋਵੇਂ ਫੁੱਟ-ਫੁੱਟ ਕੇ ਰੋਣ ਲੱਗੇ। ਰਾਮ ਪ੍ਰਤਾਪ ਜੀ ਵੀ ਪਾਸ ਦੀ ਕੁਰਸੀ 'ਤੇ ਬੈਠੇ ਸਨ। ਸਚਿਨ ਨੇ ਉਹਨਾਂ ਨੂੰ ਦੇਖਿਆ ਤੇ ਦੌੜ ਕੇ ਉਹਨਾਂ ਦੇ ਪੈਰ ਛੂਹੇ। ਦਾਦਾ ਜੀ, ਤੁਸੀਂ ਇੱਥੇ ਕਿਵੇਂ? ਉਸਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਗਾਇਤਰੀ ਦੇਵੀ ਤੇ ਰਾਮ ਪ੍ਰਤਾਪ ਜੀ ਨੇ ਉਸਨੂੰ ਸਾਰੀ ਕਹਾਣੀ ਸੁਣਾਈ, ਕਿਵੇਂ ਵਿਕਾਸ ਉਹਨਾਂ ਨੂੰ ਇਲਾਜ ਦੇ ਬਹਾਨੇ ਦਿੱਲੀ ਲਿਆਇਆ ਤੇ ਛੱਡ ਗਿਆ, ਕਿਵੇਂ ਉਹ ਬੇਸਹਾਰਾ ਹੋ ਗਏ ਤੇ ਹੁਣ ਕਿਵੇਂ ਇਸ ਹੋਟਲ ਵਿੱਚ ਕੰਮ ਕਰਕੇ ਗੁਜ਼ਾਰਾ ਕਰ ਰਹੇ ਨੇ। ਸਚਿਨ ਦਾ ਖੂਨ ਖੌਲਿਆ। ਉਸਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ। ਉਸਨੇ ਆਪਣਾ ਦਾਦਾ-ਦਾਦੀ ਨੂੰ ਗਲੇ ਲਗਾਇਆ ਤੇ ਕਿਹਾ, ਤੁਸੀਂ ਚਿੰਤਾ ਨਾ ਕਰੋ, ਹੁਣ ਮੈਂ ਤੁਹਾਡੇ ਨਾਲ ਹਾਂ। ਮੈਂ ਤੁਹਾਨੂੰ ਇਸ ਹਾਲ ਵਿੱਚ ਨਹੀਂ ਛੱਡਾਂਗਾ। ਉਸਨੇ ਤੁਰੰਤ ਦਿੱਲੀ ਵਿੱਚ ਇੱਕ ਛੋਟਾ ਜਿਹਾ ਕਿਰਾਏ ਦਾ ਘਰ ਲਿਆ, ਆਪਣੇ ਦਾਦਾ-ਦਾਦੀ ਨੂੰ ਉੱਥੇ ਸ਼ਿਫਟ ਕੀਤਾ, ਉਹਨਾਂ ਦੀ ਦੇਖਭਾਲ ਲਈ ਦੋ ਨੌਕਰ ਰੱਖੇ। ਫਿਰ ਉਸਨੇ ਉਹਨਾਂ ਨੂੰ ਕਿਹਾ, ਦਾਦਾ ਦਾਦੀ, ਤੁਸੀਂ ਇੱਥੇ ਆਰਾਮ ਨਾਲ ਰਹੋ, ਮੈਂ ਅਜੇ ਆਉਂਦਾ ਹਾਂ, ਮੈਨੂੰ ਕੁਝ ਜ਼ਰੂਰੀ ਕੰਮ ਨਿਪਟਾਉਣੇ ਨੇ। ਰਾਮ ਪ੍ਰਤਾਪ ਤੇ ਗਾਇਤਰੀ ਦੇਵੀ ਨੂੰ ਥੋੜ੍ਹਾ ਸਕੂਨ ਮਿਲਿਆ। ਉਹਨਾਂ ਨੂੰ ਲੱਗਾ ਕਿ ਹੁਣ ਉਹਨਾਂ ਦਾ ਲਾਡਲਾ ਪੋਤਾ ਉਹਨਾਂ ਦੇ ਨਾਲ ਹੈ ਤਾਂ ਸਭ ਠੀਕ ਹੋ ਜਾਵੇਗਾ। ਫਿਰ ਸਚਿਨ ਪਿੰਡ ਪਰਤਿਆ। ਵਿਕਾਸ ਤੇ ਮਮਤਾ ਨੇ ਉਸ ਨੂੰ ਦੇਖਿਆ ਤਾਂ ਖੁਸ਼ੀ ਨਾਲ ਝੂਮ ਉੱਠੇ, ਅਰੇ, ਸਾਡਾ ਬੇਟਾ ਆ ਗਿਆ ਹੈ। ਮਮਤਾ ਨੇ ਚੰਗੇ-ਚੰਗੇ ਪਕਵਾਨ ਬਣਾਏ। ਰਾਤ ਨੂੰ ਪੂਰਾ ਪਰਿਵਾਰ ਇਕੱਠਾ ਖਾਣਾ ਖਾਣ ਲੱਗ ਰਿਹਾ ਸੀ। ਖਾਂਦੇ ਵਕਤ ਸਚਿਨ ਨੇ ਕਿਹਾ, ਮੰਮੀ ਪਾਪਾ, ਮੈਨੂੰ ਵਿਦੇਸ਼ ਵਿੱਚ ਇੱਕ ਚੰਗੀ ਨੌਕਰੀ ਮਿਲ ਗਈ ਹੈ। ਉੱਥੇ ਮੈਨੂੰ ਚੰਗਾ ਪੈਸਾ ਮਿਲੇਗਾ, ਪਰ ਮੈਂ ਤੁਹਾਨੂੰ ਇੱਥੇ ਇਕੱਲੇ ਨਹੀਂ ਛੱਡ ਸਕਦਾ। ਤੁਸੀਂ ਮੇਰੇ ਨਾਲ ਚੱਲੋ। ਵਿਕਾਸ ਤੇ ਮਮਤਾ ਖੁਸ਼ ਹੋ ਗਏ। ਫਿਰ ਸਚਿਨ ਨੇ ਕਿਹਾ, ਮੰਮੀ ਪਾਪਾ, ਆਪਣਾ ਸਮਾਨ ਪੈਕ ਕਰ ਲਿਓ, ਅਸੀਂ ਕੱਲ੍ਹ ਦਿੱਲੀ ਤੋਂ ਵਿਦੇਸ਼ ਲਈ ਨਿਕਲਾਂਗੇ। ਦੋਵਾਂ ਨੇ ਜਲਦੀ-ਜਲਦੀ ਸਮਾਨ ਪੈਕ ਕੀਤਾ। ਜੋ ਥੋੜ੍ਹੇ ਬਹੁਤ ਪੈਸੇ ਉਹਨਾਂ ਕੋਲ ਸਨ, ਉਹ ਇੱਕ ਬੈਗ ਵਿੱਚ ਰੱਖੇ। ਰਸਤੇ ਵਿੱਚ ਵਿਕਾਸ ਨੇ ਉਹ ਬੈਗ ਸਚਿਨ ਨੂੰ ਦੇ ਦਿੱਤਾ ਤੇ ਬੋਲਿਆ, ਬੇਟਾ, ਇਸ ਨੂੰ ਤੂੰ ਸੰਭਾਲ, ਸਾਡੇ ਤੋਂ ਕਿਤੇ ਡਿੱਗ ਗਿਆ ਤਾਂ ਮੁਸੀਬਤ ਹੋ ਜਾਵੇਗੀ। ਸਚਿਨ ਉਹਨਾਂ ਨੂੰ ਦਿੱਲੀ ਏਅਰਪੋਰਟ 'ਤੇ ਲੈ ਗਿਆ। ਉੱਥੇ ਪਹੁੰਚ ਕੇ ਉਸਨੇ ਕਿਹਾ, ਮੰਮੀ ਪਾਪਾ, ਤੁਸੀਂ ਇੱਥੇ ਥੋੜ੍ਹਾ ਇੰਤਜ਼ਾਰ ਕਰੋ, ਮੈਂ ਟਿਕਟ ਕਨਫਰਮ ਕਰਵਾ ਕੇ ਆਉਂਦਾ ਹਾਂ। ਉਹ ਅੰਦਰ ਗਿਆ, ਪਰ ਦੂਜੇ ਗੇਟ ਤੋਂ ਬਾਹਰ ਨਿਕਲ ਕੇ ਆਪਣੇ ਦਾਦਾ-ਦਾਦੀ ਕੋਲ ਚਲਾ ਗਿਆ। ਵਿਕਾਸ ਤੇ ਮਮਤਾ ਉਸਦਾ ਇੰਤਜ਼ਾਰ ਕਰਦੇ ਰਹੇ। ਘੰਟੇ ਬੀਤ ਗਏ, ਪਰ ਸਚਿਨ ਨਹੀਂ ਆਇਆ। ਉਸਦਾ ਫੋਨ ਵੀ ਸਵਿਚ ਆਫ ਹੋ ਗਿਆ। ਆਖਿਰਕਾਰ ਉਹਨਾਂ ਨੂੰ ਸਮਝ ਆਇਆ ਕਿ ਸਚਿਨ ਉਹਨਾਂ ਨੂੰ ਛੱਡ ਕੇ ਚਲਾ ਗਿਆ ਹੈ। ਉਹਨਾਂ ਕੋਲ ਨਾ ਪੈਸੇ ਹਨ, ਨਾ ਕੋਈ ਸਹਾਰਾ। ਉਹ ਉਸ ਵੱਡੇ ਏਅਰਪੋਰਟ ਤੇ ਬੇਸਹਾਰਾ ਬੈਠੇ ਰੋਣ ਲੱਗੇ। ਇੱਧਰ ਸਚਿਨ ਆਪਣੇ ਦਾਦਾ ਦਾਦੀ ਨੂੰ ਲੈ ਕੇ ਘੰਟਿਆਂ ਬਾਅਦ ਫਿਰ ਤੋਂ ਏਅਰਪੋਰਟ ਪਹੁੰਚਿਆ। ਵਿਕਾਸ ਤੇ ਮਮਤਾ ਅਜੇ ਵੀ ਉੱਥੇ ਹੀ ਸਨ। ਉਹ ਉਹਨਾਂ ਕੋਲ ਗਿਆ ਤੇ ਬੋਲਿਆ, "ਮੰਮੀ ਪਾਪਾ, ਜੋ ਤੁਸੀਂ ਦਾਦਾ ਦਾਦੀ ਨਾਲ ਕੀਤਾ, ਉਹੀ ਮੈਂ ਤੁਹਾਡੇ ਨਾਲ ਵੀ ਕੀਤਾ। ਹੁਣ ਤੁਹਾਨੂੰ ਉਹਨਾਂ ਦਾ ਦਰਦ ਸਮਝ ਆਇਆ ਹੋਵੇਗਾ।" ਵਿਕਾਸ ਤੇ ਮਮਤਾ ਸ਼ਰਮਿੰਦਾ ਹੋ ਗਏ। ਵਿਕਾਸ ਰੋਂਦੇ ਹੋਏ ਆਪਣੇ ਮਾਤਾ-ਪਿਤਾ ਰਾਮ ਪ੍ਰਤਾਪ ਤੇ ਗਾਇਤਰੀ ਦੇਵੀ ਦੇ ਪੈਰਾਂ ਵਿੱਚ ਡਿੱਗ ਗਿਆ ਤੇ ਬੋਲਿਆ, "ਮਾਂ ਬਾਪੂ ਜੀ, ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।" ਰਾਮ ਪ੍ਰਤਾਪ ਜੀ ਅਤੇ ਗਾਇਤਰੀ ਦੇਵੀ ਨੇ ਉਸ ਨੂੰ ਮਾਫ਼ ਕਰ ਦਿੱਤਾ, ਕਿਉਂਕਿ ਲੱਖ ਦੁੱਖ ਸਹਿਣ ਤੋਂ ਬਾਅਦ ਵੀ ਮਾਂ-ਬਾਪ ਆਪਣੀ ਔਲਾਦ ਦੀ ਖੁਸ਼ੀ ਦੀ ਖਾਤਰ ਆਪਣਾ ਹਰ ਦੁੱਖ ਭੁੱਲ ਜਾਂਦੇ ਨੇ। ਆਖਿਰਕਾਰ ਪੂਰਾ ਪਰਿਵਾਰ ਫਿਰ ਤੋਂ ਇੱਕ ਨਾਲ ਰਹਿਣ ਲੱਗਾ। ਦੋਸਤੋ, ਸਚਿਨ ਨੇ ਆਪਣੇ ਮਾਤਾ-ਪਿਤਾ ਨੂੰ ਸਬਕ ਸਿਖਾਇਆ ਤੇ ਆਪਣੇ ਦਾਦਾ-ਦਾਦੀ ਨੂੰ ਉਹ ਸਨਮਾਨ ਦਿਵਾਇਆ ਜਿਸ ਦੇ ਉਹ ਹੱਕਦਾਰ ਸਨ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਆਪਣਿਆਂ ਦਾ ਸਨਮਾਨ ਕਰਨਾ ਚਾਹੀਦਾ ਹੈ, ਨਹੀਂ ਤਾਂ ਇੱਕ ਦਿਨ ਤੁਹਾਨੂੰ ਵੀ ਆਪਣੇ ਕਰਮਾਂ ਦਾ ਫਲ ਭੁਗਤਣਾ ਪਵੇਗਾ। ਪਰ ਤੁਸੀਂ ਦੱਸੋ ਕਿ ਸਚਿਨ ਨੇ ਸਹੀ ਕੀਤਾ? ਵਿਕਾਸ ਤੇ ਮਮਤਾ ਨੂੰ ਸਜ਼ਾ ਮਿਲਣੀ ਚਾਹੀਦੀ ਸੀ? ਤੇ ਰਾਮ ਪ੍ਰਤਾਪ ਜੀ ਤੇ ਗਾਇਤਰੀ ਦੇਵੀ ਦਾ ਦਰਦ ਅੱਜ ਦੇ ਸਮਾਜ ਦੀ ਸੱਚਾਈ ਹੈ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦੱਸਿਓ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।